ਆਪਾਂ ਕੰਮ ਵੰਡ ਲੈਂਦੇ ਹਾਂ। ਜਿਹੜੇ ਤਾਂ ਮਰਦ ਕੀੜੇ ਨੇ, ਉਹ ਤਾਂ ਪਚਾਉਣਗੇ ਮੋਟਾ ਸੰਤਰਾ, ਤੇ ਜਿਹੜੀਆਂ ਮੇਰੀਆਂ ਭੈਣਾਂ ਨੇ, ਉਹ ਭਾਈ ਆਪਦੀ ਡਿਊਟੀ ਲਾ ਲਓ ਕੋਕ ਫਰੂਟੀਆਂ ਵਾਲੇ ਪਾਸੇ, ਕਿਉਂਕਿ ਕੋਕ ਫਰੂਟੀਆਂ ਹੈਗੀਆਂ ਜ਼ਹਿਰ ਉਹ ਵੀ ਨੇ, ਪਚਾਉਣੀਆਂ ਔਖੀਆਂ ਉਹ ਵੀ ਨੇ। ਇਸ ਐਮਰਜੈਂਸੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਮੇਰੇ ਕੀੜੇ ਭੈਣੋ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਮੈਂ ਜੀ ਆਇਆਂ ਕਹਿਣਾ। ਇਸ ਮੀਟਿੰਗ ਦੇ ਵਿੱਚ ਤੁਹਾਡਾ ਪ੍ਰਧਾਨ ਹੋਣ ਦੇ ਨਾਤੇ ਤੁਹਾਡਾ welcome ਕਰਦਾ ਮੈਂ। ਅੱਜ ਦੀ ਜਿਹੜੀ ਇਹ ਐਮਰਜੈਂਸੀ ਮੀਟਿੰਗ ਆਪਾਂ ਨੇ ਰੱਖੀ ਹੈ, ਇਹ ਤੁਹਾਨੂੰ ਪਤਾ ਹੈ ਵੀ ਸਰਕਾਰ ਨੇ ਇੱਕਦਮ sarpanchi ਦੀਆਂ ਚੋਣਾਂ ਦਾ ਐਲਾਨ ਕਰਤਾ, ਤੇ ਤੁਹਾਨੂੰ ਪਤਾ ਵੀ ਆਪਾਂ ਤਾਂ ਜਿਹੜੇ ਦਾਰੂ ਵਾਲੇ ਕੀੜੇ ਆ, ਆਮ ਦਿਨਾਂ 'ਚ ਆਪਾਂ ਕਿੰਨਾ ਔਖਾ ਹੁੰਨੇ ਆ, ਕਿੰਨੀ ਔਖੇ ਤਰੀਕੇ ਨਾਲ ਆਪਾਂ ਦਾਰੂ ਪਚਾਉਂਦੇ ਆ, ਤੇ ਇਹਨਾਂ ਦਿਨਾਂ ਦੇ ਵਿੱਚ ਤਾਂ ਦਾਰੂ ਦਾ ਫਲੱਡ ਆਊਗਾ, ਤੁਹਾਨੂੰ ਪਤਾ ਹੈ। ਤੇ ਮੈਂ ਇਸੇ ਲਈ ਮੀਟਿੰਗ ਕੀਤੀ ਹੈ ਕਿ ਭਾਈ ਆਪੋ ਆਪਣੇ ਕੰਮ ਵੰਡ ਲਓ ਹੁਣ, ਇਹ ਨਾ ਹੋਵੇ ਕਿ ਸਾਰਾ ਲੋਡ ਕੱਲਾ ਗੁਰਦਿਆਂ ਤੇ ਪੈ ਜੇ। ਗੁਰਦਾ ਵੀ ਆਪਣਾ ਭਰਾ ਹੈ, ਆਪਾਂ ਨੂੰ ਰਹਿਣ ਵਾਸਤੇ ਥਾਂ ਦਿੰਦਾ। ਇਹ ਵੀ ਨਾ ਹੋਵੇ ਵੀ ਆਪਾਂ ਆਪਣਾ ਕੰਮ ਸਹੀ ਤਰੀਕੇ ਨਾਲ ਨਾ ਕਰੀਏ, ਸਰਕਾਰ ਸਰੀਰਾਂ ਦੇ ਵਿੱਚ ਹੋਰ ਕੀੜਿਆਂ ਨੂੰ ਭੇਜ ਦੇ ਤੇ ਆਪਾਂ ਨੂੰ ਬਾਹਰ ਕੱਢ ਦੇ। ਦੇਖੋ, ਆਪਣਾ ਜਿਹੜਾ ਕੰਮ ਹੈ ਉਹ ਤਾਂ ਆਪਾਂ ਨੂੰ ਕਰਨਾ ਪਊਗਾ। ਆਪਾਂ ਕੰਮ ਵੰਡ ਲੈਂਦੇ ਹਾਂ। ਜਿਹੜੇ ਤਾਂ ਮਰਦ ਕੀੜੇ ਨੇ, ਉਹ ਤਾਂ ਪਚਾਉਣਗੇ ਮੋਟਾ ਸੰਤਰਾ ਤੇ ਨਾਲੇ ਜਲਬਾ ਅੰਗਰੇਜ਼ੀ, ਜਾਣੀ ਕਿ ਦਾਰੂ ਜਿੰਨੀ ਵੀ ਹੈ ਸਾਰੇ ਮਰਦ ਕੀੜੇ ਪਚਾਉਣਗੇ, ਤੇ ਜਿਹੜੀਆਂ ਮੇਰੀਆਂ ਭੈਣਾਂ ਨੇ, ਉਹ ਭਾਈ ਆਪਦੀ ਡਿਊਟੀ ਲਾ ਲਓ ਕੋਕ ਫਰੂਟੀਆਂ ਵਾਲੇ ਪਾਸੇ, ਕਿਉਂਕਿ ਕੋਕ ਫਰੂਟੀਆਂ ਹੈਗੀਆਂ ਜ਼ਹਿਰ ਉਹ ਵੀ ਨੇ, ਪਚਾਉਣੀਆਂ ਔਖੀਆਂ ਉਹ ਵੀ ਨੇ, ਤੁਹਾਨੂੰ ਪਤਾ ਹੀ ਹੈ। ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਡੀਆਂ ਭੈਣਾਂ ਕੋਲੇ ਕੰਮ ਘੱਟ ਹੁੰਦਾ। ਤੇ ਤੁਹਾਨੂੰ ਪਤਾ ਹੈ ਵੋਟਾਂ 'ਚ ਹੁਣ ਫਰੂਟੀਆਂ ਕੋਕ ਵੀ ਬਹੁਤ ਚੱਲਦੇ ਨੇ। ਇੱਕ ਜਿਹੜੀ ਮੈਂ ਮੇਨ ਗੱਲ ਕਰਨੀ ਸੀ ਵੀ ਹੁਣ ਦੇਖੋ ਫਲੱਡ ਆਊਗਾ ਦਾਰੂ ਦਾ, ਤੇ ਆਪਣੇ ਵਾਲੇ ਤਾਂ ਜਿਹੜੇ ਪਤਿੰਦਰ ਨੇ ਪੀਂਦੇ ਵੀ ਸੁੱਕੀਓ ਨੇ, ਨਾਲ ਖਾਂਦੇ ਖੁੰਦੇ ਕੁਛ ਹੈ ਨਹੀਂ। ਹੜ੍ਹ ਆਊਗਾ, ਆਪਣੇ ਬੱਚਿਆਂ ਨੂੰ ਪਹਿਲੀ ਭਾਈ ਕਿਤੇ ਸੇਫ ਜਗ੍ਹਾ ਤੇ ਛੱਡ ਦਿਓ। ਮੈਨੂੰ ਐ ਲੱਗਦਾ ਉੱਤੇ ਫੇਫੜਿਆਂ ਕੋਲੇ ਛੱਡ ਦਿਓ ਜਵਾਕਾਂ ਨੂੰ, ਉੱਤੇ ਤੱਕ ਫਲੱਡ ਨਹੀਂ ਆਉਂਦਾ। ਨਹੀਂ, ਰਹਿਣ ਦਿਓ, ਫੇਫੜਿਆਂ ਕੋਲੇ ਵੀ ਖੈਰ ਸੇਫ ਨਹੀਂ। ਜਿਹੜੇ ਹਿਸਾਬ ਨਾਲ ਲੋਕ ਤੱਤੇ ਹੋ ਰਹੇ ਨੇ, ਐਤਕੀ ਇਕੱਲੀ ਦਾਰੂ ਨਹੀਂ, ਸਿਗਰਟਾਂ ਬੀੜੀਆਂ ਵੀ ਚੱਲਣੀਆਂ ਨੇ। ਉੱਥੇ ਤਾਂ ਜਵਾਕਾਂ ਦਾ ਸਾਹ ਘੁੱਟ ਜੂਗਾ। ਦਿਲ ਕੋਲੇ ਛੱਡ ਦੋ, ਦਿਲ ਵੱਡੇ ਦਿਲ ਵਾਲਾ ਹੈ, ਆਪੇ ਸਾਂਭ ਲੂਗਾ।
ਤੇ ਮੈਂ ਗੱਲ ਕਰਦਾ ਸੀ ਵੀ ਸੁੱਕੀ ਪੀਂਦੇ ਨੇ, ਆਪਾਂ ਤਾਂ ਇਹੀ ਬੇਨਤੀ ਕਰਾਂਗੇ ਜਿਹੜੇ sarpanchi ਦੇ ਉਮੀਦਵਾਰ ਨੇ ਕਿ ਯਾਰ ਮਾੜਾ ਮੋਟਾ ਇਹਨਾਂ ਨੂੰ ਮੀਟ ਮੂਟ ਵੀ ਖਵਾ ਦਿਓ ਤਾਂ ਕਿ ਅੰਦਰ ਜ਼ਿਆਦੇ ਫਲੱਡ ਨਾ ਆਵੇ। ਅਸੀਂ ਚੱਲ ਆਪਣੀ ਜਾਨ ਬੋਟੀਆਂ ਤੇ ਚੜ੍ਹ ਕੇ ਬਚਾ ਲਾਂਗੇ, ਠੀਕ ਹੈ ਨਾ? ਬਾਕੀ ਤਾਂ ਸਾਡੀ ਜਾਨ ਦਾ ਭਾਈ ਰੱਬ ਹੀ ਰਾਖਾ ਹੈ। ਹੁਣ ਆਪਾਂ ਸਰਕਾਰ ਤੋਂ ਵੀ ਇਹੀ ਡਿਮਾਂਡ ਕਰਾਂਗੇ ਵੀ ਲੋਕ ਇਕੱਲੀ ਦਾਰੂ ਨਹੀਂ, ਨਾਲ ਭੁੱਕੀ ਬਹੁਤ ਖਾਂਦੇ ਨੇ ਵੋਟਾਂ ਵਾਲੇ ਦਿਨਾਂ 'ਚ। ਜਿਹੜੀ ਭੁੱਕੀ ਹੈ ਉਹ ਫਸ ਜਾਂਦੀ ਹੈ ਪਾਈਪਾਂ 'ਚ। ਵੀ ਹੁਣ ਅਸੀਂ ਦਾਰੂ ਬਚਾਈਏ ਕਿ ਅਸੀਂ ਭੁੱਕੀ ਪਾਈਪਾਂ 'ਚੋਂ ਕੱਢ ਕੇ ਪਾਈਪਾਂ ਸਾਫ਼ ਕਰੀਏ, ਠੀਕ ਹੈ ਨਾ? ਸਾਡਾ ਕੰਮ ਦੁੱਗਣਾ ਹੋ ਜਾਂਦਾ ਹੈ। ਕਿਸੇ ਤਰੀਕੇ ਨਾਲ ਟੀਕੇ ਟੂਕੇ ਲਾ ਕੇ ਹੋਰ ਕੀੜਿਆਂ ਦਾ ਪ੍ਰਬੰਧ ਕਰੋ। ਜਿਵੇਂ ਤੁਸੀਂ ਮਨਰੇਗਾ ਦਾ ਨਰੇਗਾ ਦਾ ਮਜ਼ਦੂਰੀ ਸਿਸਟਮ ਕੀਤਾ ਹੋਇਆ, ਐਵੇਂ ਸਾਡੇ ਸਰੀਰਾਂ ਦੇ ਵਿੱਚ ਕੀੜਿਆਂ ਦਾ ਸਿਸਟਮ ਵੀ ਪੈਦਾ ਕਰੋ। ਵੋਟਾਂ ਵਾਲੇ ਦਿਨਾਂ 'ਚ ਇੱਕ ਮਹੀਨੇ ਵਾਸਤੇ ਕੋਈ ਟੀਕੇ ਟੂਕੇ ਲਾ ਕੇ ਅੰਦਰ ਕੀੜੇ ਵਾੜ ਦਿਓ, ਬਾਅਦ 'ਚ ਭਾਈ ਆਪਦੇ ਲੈ ਜਿਓ ਕੱਢ ਕੇ, ਅਸੀਂ ਕੀ ਕਰਾਉਣਾ।